ਘਰ ਦੀ ਔਰਗੈਨਿਕ ਸਬਜ਼ੀ ਦੇਖੋ ਜੀ, ਔਰਗੈਨਿਕ ਪਾਲਕ ਆਹ ਹੈਗੀ, ਔਰਗੈਨਿਕ ਮੇਥੀ ਬਿਨਾਂ ਰੇਹ ਸਪਰੇਅ ਤੋਂ। ਮੇਥੀ, ਮੇਥੇ ਵਿੱਚ ਮੂਲੀਆਂ ਲੱਗੀਆਂ।
ਉਹ ਵੀ ਦਿਖਾ ਦਖਨ
ਆਹ ਮੇਥੇ ਆ ਗਏ, ਮੇਥੀ ਆ ਛੋਟੀ, ਦੁਬਾਰਾ ਲੱਗੇ ਮੇਥੇ ਬਰੀਕ। ਧਨੀਆ ਆ ਗਿਆ ਆ, ਫਿਰ ਮੇਥੇ ਆ ਗਏ, ਸ਼ਲਗਮ ਆ ਗਏ, ਘਰ ਦੀਆਂ ਗਾਜਰਾਂ, ਟਮਾਟਰ ਆ ਗਏ, ਔਰਗੈਨਿਕ ਟਮਾਟਰ। ਇੱਥੇ ਕਿਤੇ ਰੇਹ ਨਹੀਂ ਪਾਇਆ ਜਮਾਂ ਹੀ ਅੱਜ ਤਾਈਂ ਅਸੀਂ, ਰੂੜੀ ਪੈਂਦੀ ਫੁੱਲ ਇੱਥੇ, ਬੱਕਰੀਆਂ ਦੀ ਖਾਦ। ਲਸਣ ਆ ਗਿਆ, ਔਰਗੈਨਿਕ ਲਸਣ ਬਿਨਾਂ ਰੇਹ ਸਪਰੇਅ ਤੋਂ। ਇੰਨੇ ਕੁ ਬੂਟੇ ਆ ਗਏ ਗੋਭੀ ਦੇ ਵਿੱਚ, ਉੱਥੋਂ ਵੱਢ ਲਈ। ਆਹ ਦੇਖੋ ਫੁੱਲ ਜਮਾਂ ਬਿਨਾਂ ਰੇਹ ਤੋਂ, ਜਮਾਂ ਔਰਗੈਨਿਕ ਫੁੱਲ। ਵੇਖੋ ਕਿਵੇਂ ਕਿੱਡਾ ਗੁੰਦਿਆ ਫੁੱਲ, ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਕੁਛ ਨਹੀਂ। ਚਿੱਟੀ ਚਿੱਟੀ ਗੋਭੀ ਆ, ਫਿਰ ਵੀ ਵੇਖ ਲਓ ਉੱਥੇ ਬੱਕਰੀਆਂ ਦੀ ਖਾਦ ਸੀ। ਹਜੇ ਬਈ ਕਿੰਨੀ ਕਿੰਨੀ ਰੂੜੀ ਪਈ ਹਜੇ ਵੀ ਦੇਖੋ, ਸਾਰੀ ਬੱਕਰੀਆਂ ਦੀ ਖਾਦ ਵਾਲੀ ਔਰਗੈਨਿਕ ਘਰੇ, ਚਾਰ ਦੀਵਾਰੀ ਤੋਂ ਅੰਦਰ, ਜਿਹੜਾ ਮਰਜ਼ੀ ਆ ਕੇ ਲੈ ਜਾਂਦਾ। ਬਹੁਤ ਘਰਾਂ ਨੂੰ ਪਾਲਕ, ਮੇਥੇ, ਮੇਥੀਆਂ ਮਿਲਦੀਆਂ ਇੱਥੋਂ ਵਾਧੂ। ਘਰ ਦੀ ਸਬਜ਼ੀ ਲਾਉਣੀ ਚਾਹੀਦੀ ਹੈ ਜੀ ਘਰੇ, ਜਿਹਦੇ ਥਾਂ ਹੈਗਾ ਵਧੀਆ। ਜਦੋਂ ਮਰਜ਼ੀ ਪੂਰਾ ਪਾਲਕ ਵੱਢੋ, ਮੇਥੀ ਵੱਢੋ, ਮੇਥੇ ਵੱਢੋ, ਬੁਰਜੀ ਬਣਾਓ। ਇੱਧਰ ਪਸ਼ੂ ਆ ਗਏ ਜੀ। ਇੱਧਰ ਇੰਨਾ ਥਾਂ ਛੱਡਿਆ ਵਾ, 2-3 ਮਰਲੇ ਹੋਊਗਾ। ਘਰ ਦੀ ਸਬਜ਼ੀ।